ਬਹੁਤ ਨਾਮ ਅਭਿਆਸੀ ਨੇ ਜੋ ਪ੍ਰਕਾਸ਼ ਨੂੰ ਵੇਖਣ ਲਈ ਇਹ ਵਿਧੀ ਲਾਉਂਦੇ ਨੇ, ਪਰ ਇਹ ਸੌ ਪਰਸੈਂਟ ਗਲਤ ਵਿਧੀ ਹੈ। ਹੁਣ ਸੋਚੀਏ ਕਿ ਪ੍ਰਕਾਸ਼ ਦੇ ਦਰਸ਼ਨ ਇਸ ਸੰਸਾਰ ਦੇ ਵਿੱਚ ਕੌਣ ਨਹੀਂ ਕਰਨਾ ਚਾਹੁੰਦਾ? ਹਰ ਕੋਈ ਜੀਵ ਉਸ ਪ੍ਰਕਾਸ਼ ਦੇ ਨਾਲ ਜੁੜਨਾ ਚਾਹੁੰਦਾ ਹੈ। ਇਸ ਵਾਸਤੇ ਆਪਾਂ ਤਰ੍ਹਾਂ ਤਰ੍ਹਾਂ ਦੇ ਉਪਾਅ ਕਰਦੇ ਹਾਂ। ਗੁਰਬਾਣੀ ਆਪਾਂ ਨੂੰ ਸਮਝਾਉਂਦੀ ਹੈ ਨਾ ਕਿ ਪਰਮਾਤਮਾ ਹੀ ਸਾਡਾ ਮਾਤਾ ਪਿਤਾ ਹੈ ਤੇ ਆਪਣੇ ਮਾਤਾ ਪਿਤਾ ਨੂੰ ਕੌਣ ਨਹੀਂ ਮਿਲਣਾ ਚਾਹੁੰਦਾ। ਗੁਰਬਾਣੀ ਸਾਨੂੰ ਦੱਸਦੀ ਹੈ ਕਿ ਇਹ ਮਨ ਆਪਣੇ ਪਿਤਾ ਤੋਂ ਵਿਛੜ ਗਿਆ ਤੇ ਜਦੋਂ ਇੱਥੇ ਮਨ ਵਿਛੜ ਕੇ ਵਿਰਾਗ ਕਰਦਾ ਹੈ ਤਾਂ ਇਹਦਾ ਬਹੁਤ ਚਿੱਤ ਕਰਦਾ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਮਿਲ ਕੇ ਉਹਨਾਂ ਦੀ ਗੋਦ ਦਾ ਆਨੰਦ ਲਵਾਂ। ਹੁਣ ਇੰਨਾ ਕੁਝ ਕਰਨ ਵਾਸਤੇ ਸਾਨੂੰ ਗੁਰਬਾਣੀ ਵਿੱਚ ਦੱਸਿਆ ਕਿ ਸਿਮਰਨ ਕਰਨਾ ਪਵੇਗਾ, ਧਿਆਨ ਦੇ ਵਿੱਚ ਬੈਠਣਾ ਪਵੇਗਾ, ਸਹਿਜ ਵਿੱਚ ਰਹਿਣਾ ਪਵੇਗਾ। ਇੰਨਾ ਕੰਮ ਕਰਨ ਤੇ, ਦਰ ਤੇ ਹਾਜ਼ਰੀਆਂ ਭਰਨ ਤੇ ਜਦੋਂ ਮਨ ਉਸ ਪ੍ਰਕਾਸ਼ ਦੇ ਦਰਸ਼ਨ ਕਰਨ ਦੇ ਕਾਬਲ ਹੋ ਜਾਂਦਾ, ਫੇਰ ਹੀ ਮਾਲਕ ਵੱਲੋਂ ਕਿਰਪਾ ਕਰਕੇ ਇਸ ਨੂੰ ਪ੍ਰਕਾਸ਼ ਦੇ ਦਰਸ਼ਨ ਕਰਾਏ ਜਾਂਦੇ ਨੇ। ਹੁਣ ਸੰਸਾਰ ਦੇ ਵਿੱਚ ਮੈਡੀਟੇਸ਼ਨ ਕਰਨ ਵਾਸਤੇ ਬਹੁਤ ਵਿਧੀਆਂ ਬਣਾਈਆਂ ਗਈਆਂ ਨੇ, ਪਰ ਗੁਰਮਤਿ ਦੇ ਵਿੱਚ ਜੋ ਵਿਧੀ ਹੈ ਉਹ ਸਿਮਰਨ ਨੂੰ ਬਹੁਤ ਵੱਡਾ ਦਰਜਾ ਦਿੱਤਾ ਗਿਆ ਹੈ, ਬਹੁਤ ਹੀ ਖਾਸ ਦਰਜਾ ਦਿੱਤਾ ਗਿਆ ਹੈ ਸਿਮਰਨ ਨੂੰ। ਤਾਂ ਹੀ ਤਾਂ ਮਹਾਰਾਜ ਕਹਿੰਦੇ ਨੇ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਮਹਾਰਾਜ ਨੇ ਕਹਿ ਦਿੱਤਾ ਕਿ ਸਭ ਤੋਂ ਉੱਚਾ ਆ, ਬਾਕੀ ਜਿੰਨੀਆਂ ਚੀਜ਼ਾਂ ਨੇ ਸਭ ਇਸ ਤੋਂ ਥੱਲੇ ਨੇ। ਹੁਣ ਇਹ ਰਸਤਾ ਬਾਕੀ ਰਸਤਿਆਂ ਨਾਲੋਂ ਆਸਾਨ ਹੈ, ਪਰ ਜੇ ਸਾਨੂੰ ਗਿਆਨ ਨਾ ਹੋਵੇ, ਬਹੁਤੇ ਜੀਵ ਸਿਮਰਨ ਕਰਨ ਸਮੇਂ, ਧਿਆਨ ਵਿੱਚ ਬੈਠਣ ਸਮੇਂ ਗਲਤ ਵਿਧੀਆਂ ਦਾ ਇਸਤੇਮਾਲ ਕਰਦੇ ਨੇ, ਜਿਸ ਦੇ ਨਾਲ ਸਾਡੀਆਂ ਅੱਖਾਂ ਵੀ ਭਾਰੀਆਂ ਹੁੰਦੀਆਂ, ਸਾਡਾ ਸਿਰ ਮੱਥਾ ਵੀ ਭਾਰਾ ਹੋ ਜਾਂਦਾ ਤੇ ਸਾਡੇ ਸਰੀਰ ਦੇ ਵਿੱਚ ਹਮੇਸ਼ਾ ਹੀ ਭਾਰੀਪਨ ਮਹਿਸੂਸ ਹੁੰਦਾ ਹੈ। ਜੋ ਗਲਤੀ ਕਰਦੇ ਨੇ ਉਹ ਕੀ ਹੈ ਕਿ ਜਦੋਂ ਕਈ ਅਭਿਆਸੀ ਸਿਮਰਨ ਕਰਦੇ ਆ, ਨੇਤਰ ਬੰਦ ਕਰਕੇ ਉਹ ਅੱਖਾਂ ਉੱਪਰ ਨੂੰ ਚੜਾਉਂਦੇ ਨੇ, ਉੱਪਰ ਨੂੰ ਜ਼ੋਰ ਲਾਉਂਦੇ ਨੇ ਮੱਥੇ ਵੱਲ ਦੇ ਪਾਸੇ ਨੂੰ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਤੀਜਾ ਨੇਤਰ ਹੈ, ਇੱਥੇ ਤੀਸਰੀ ਅੱਖ ਹੈ ਤੇ ਉਹ ਚਾਹੁੰਦੇ ਨੇ ਕਿ ਸਾਡੀ ਤੀਸਰੀ ਅੱਖ ਖੁੱਲ੍ਹ ਜਾਵੇ ਜਲਦੀ ਤੋਂ ਜਲਦੀ, ਜੇ ਅਸੀਂ ਇੱਥੇ ਬੜੇ ਜ਼ੋਰ ਦੇ ਨਾਲ ਵੇਖਾਂਗੇ। ਉਹ ਤਾਂ ਇੰਨਾ ਜ਼ੋਰ ਲਾਉਂਦੇ ਨੇ ਕਿ ਅਸੀਂ ਉੱਪਰ ਨੂੰ ਇਸ ਤਰੀਕੇ ਵੇਖਾਂਗੇ ਤੇ ਸਾਨੂੰ ਉਹ ਪ੍ਰਕਾਸ਼ ਦਿਖਾਈ ਦੇ ਜਾਵੇ। ਪਰ ਇੱਦਾਂ ਬਹੁਤ ਜ਼ਿਆਦਾ ਭਾਰ ਪੈ ਜਾਂਦਾ ਅੱਖਾਂ ਦੇ ਉੱਤੇ, ਸਰੀਰ ਡਿਸਟਰਬ ਹੋ ਜਾਂਦਾ, ਭਾਰੀਪਨ ਮਹਿਸੂਸ ਹੁੰਦਾ। ਜਿੱਥੇ ਅਸੀਂ ਸਿਮਰਨ ਦੇ ਨਾਲ ਪੂਰੇ ਸਰੀਰ ਨੂੰ ਰਿਲੈਕਸ ਕਰਨਾ ਸੀ, ਭਾਰੀਪਨ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ। ਫਿਰ ਸਿਮਰਨ ਦੇ ਵਿੱਚ ਨਾ ਤਾਂ ਬੈਠਿਆ ਜਾਂਦਾ, ਨਾ ਹੀ ਸਾਨੂੰ ਰਸ ਆਉਂਦਾ। ਹੁਣ ਸਹੀ ਵਿਧੀ ਕੀ ਹੈ ਕਿ ਸਾਡੀਆਂ ਅੱਖਾਂ ਵੀ ਨਾ ਭਾਰੀ ਹੋਣ, ਮੱਥਾ ਵੀ ਨਾ ਭਾਰੀ ਹੋਵੇ, ਸਰੀਰ ਵੀ ਰਿਲੈਕਸ ਹੋ ਜਾਵੇ, ਨੀਂਦ ਵੀ ਵਧੀਆ ਆਵੇ, ਮਨ ਸਹਿਜ ਦੇ ਵਿੱਚ ਵੀ ਜਾਵੇ।
ਜਦੋਂ ਆਪਾਂ ਸਿਮਰਨ ਕਰਨ ਵਾਸਤੇ ਅੱਖਾਂ ਬੰਦ ਕਰਨੀਆਂ ਨੇ ਜਾਂ ਧਿਆਨ ਦੇ ਵਿੱਚ ਵੀ ਬੈਠਣਾ ਹੁੰਦਾ ਹੈ, ਤਾਂ ਕਿਸੇ ਪਾਸੇ ਨੂੰ ਅੱਖਾਂ ਦਾ ਮਰੋੜ ਨਹੀਂ ਪਾਉਣਾ, ਕਿਸੇ ਪਾਸੇ ਨੂੰ ਨਹੀਂ ਵੇਖਣਾ, ਨਾ ਥੱਲੇ ਨੂੰ, ਨਾ ਉੱਪਰ ਨੂੰ, ਨਾ ਖੱਬੇ, ਨਾ ਸੱਜੇ। ਜਿਵੇਂ ਆਪਾਂ ਸਾਹਮਣੇ ਵੇਖਦੇ ਹਾਂ, ਉਸੇ ਤਰ੍ਹਾਂ ਹੀ ਅੱਖਾਂ ਬੰਦ ਕਰਕੇ ਸਾਹਮਣੇ ਹਨੇਰੇ ਨੂੰ ਵੇਖੀ ਜਾਣਾ ਹੈ। ਜਿੱਦਣ ਵੀ ਕਿਰਪਾ ਹੋਈ, ਇਸ ਹਨੇਰੇ ਦੇ ਵਿੱਚੋਂ ਆਪੇ ਹੋ ਜਾਣੀ ਆ। ਜਦੋਂ ਮਨ ਨਿਰਮਲ ਹੋ ਗਿਆ, ਕਾਬਲ ਹੋ ਗਿਆ, ਜਦੋਂ ਮਾਲਕ ਇਸ ਮਨ ਦੇ ਉੱਤੇ ਖੁਸ਼ ਹੋ ਗਏ, ਫਿਰ ਤੇ ਇੱਥੇ ਇੰਨਾ ਹੀ ਕੰਮ ਨਹੀਂ, ਸਿਮਰਨ ਜੋ ਆਪਾਂ ਕਰਦੇ ਪਏ ਆ, ਰਸਨਾ ਤੋਂ ਜੋ ਧੁਨ ਨਿਕਲਦੀ ਹੈ ਉਹਨੂੰ ਕੰਨਾਂ ਦੇ ਨਾਲ ਸੁਣਨਾ ਵੀ ਹੈ। ਮਤਲਬ ਮਨ ਨੂੰ ਹਰ ਇੱਕ ਪਾਸਿਓਂ ਬਾਹਰ ਜਾਣ ਤੋਂ ਰੋਕਣਾ ਆ। ਮਨ ਸਾਡਾ ਇਹਨਾਂ ਤਿੰਨਾਂ ਚੀਜ਼ਾਂ ਚੋਂ ਬਾਹਰ ਨਿਕਲਦਾ ਆ, ਰਸਨਾ, ਕੰਨ, ਨੇਤਰ, ਤੇ ਸਾਰੇ ਪਾਸੇ ਹੀ ਆਪਾਂ ਰੋਕ ਲਾ ਦੇਣੀ ਆ। ਤੇ ਰੋਕ ਬੜੇ ਹੀ ਪਿਆਰ ਦੇ ਨਾਲ ਲਾਉਣੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹੀ ਸਭ ਤੋਂ ਸਰਲ ਆਸਾਨ ਵਿਧੀ ਹੈ, ਜਿਸ ਦੇ ਨਾਲ ਸਾਡਾ ਨਾ ਸਰੀਰ ਭਾਰਾ ਹੁੰਦਾ, ਨਾ ਅੱਖਾਂ, ਨਾ ਸਿਰ। ਮਨ ਬਹੁਤ ਜਲਦੀ ਸਹਿਜ ਦੇ ਵਿੱਚ ਜਾਂਦਾ ਹੈ।